ਹਾਂਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਪਹੁੰਚੇ ਹਾਂ ਬੱਕਰਾ ਮੰਡੀ ਪਿੰਡ ਹਮੀਦੀ ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਪਹਿਲਾਂ ਆਪਾਂ ਲੱਗੇ ਸੀਜ਼ਨ 'ਚ, ਹੁਣ ਆਪਾਂ ਦੁਬਾਰਾ ਇਹੀ ਕੰਮ 'ਚ ਫੇਰ ਵੜ ਗਏ ਬੱਕਰੀਆਂ ਵਾਲੇ 'ਚ। ਠੀਕ ਹੈ, ਕੰਮ ਪੂਰਾ ਸਕਸੈਸਫੁਲ ਹੈ, ਮੰਡੀ ਚੱਲਦੀ ਹੈ। ਤੁਹਾਨੂੰ ਵੀਡੀਓ ਦਾ ਮਕਸਦ ਇਹ ਹੈ ਵੀ ਪਹਿਲਾਂ ਮੰਡੀ ਜਿੱਥੇ ਪਹਿਲਾਂ ਵਾਲੀ ਥਾਂ ਤੇ ਲੱਗਦੀ ਸੀ ਇੱਧਰ, ਉੱਥੋਂ ਮੰਡੀ ਚੱਕ ਕੇ ਇਹਨਾਂ ਨੇ ਬਾਈਆਂ ਨੇ ਇੱਧਰ ਲਿਆਂਦੀ ਸੈਲਰਾਂ ਕੋਲੇ, ਬਰੋਟਿਆਂ ਥੱਲੇ ਮੰਡੀ ਲੱਗਦੀ ਆ। ਕਈ ਵੀਰਾਂ ਨੂੰ ਪਤਾ ਨਹੀਂ ਲੱਗਦਾ ਨਾ, ਹਾਂ, ਨਾਲੇ ਦੇ ਕੋਲੇ ਆ ਬਿਲਕੁਲ ਬੱਕਰਾ ਮੰਡੀ।
ਨਾਲੇ ਦੇ ਕੋਲੇ ਆ। ਕਰਮਗੜ੍ਹ ਰੋਡ।
ਕਈ ਬੰਦੇ ਉਲਝ ਜਾਂਦੇ ਨੇ, ਇਹ ਕਰਮਗੜ੍ਹ ਰੋਡ ਆ। ਪਹਿਲਾਂ ਵਾਲੀ ਥਾਂ ਤੋਂ ਮੰਡੀ ਚੱਕ ਕੇ ਉਹਦੇ ਸਾਹਮਣੇ ਇੱਧਰ ਹੀ ਆ ਗਈ ਸੀ ਮੰਡੀ। ਹਾਂ, ਨਾਲੇ ਦੇ ਕੋਲੇ ਮੰਡੀ ਆ ਗਈ। ਇੱਧਰੋਂ ਜੇ ਆਪਾਂ ਆਈਏ ਕਰਮਗੜ੍ਹ ਤੋਂ ਤਾਂ ਇੱਧਰੋਂ ਤਾਂ ਪੈਂਦੀ ਆਪਾਂ ਨੂੰ 5 ਕਿਲੋਮੀਟਰ, ਇੱਧਰੋਂ ਰਹਿ ਗਿਆ ਆਪਾਂ ਨੂੰ 1 ਕਿਲੋਮੀਟਰ ਹਮੀਦੀ, ਉਹ ਸਾਹਮਣੇ ਪਿੰਡ ਦੀਂਦਾ। ਠੀਕ ਹੈ ਜੀ, ਇਹ ਮੰਡੀ ਇੱਥੇ ਆ ਗਈ ਹੁਣ। ਕਈ ਬਾਈਆਂ ਨੂੰ ਪਤਾ ਨਹੀਂ ਸੀ, ਪਹਿਲਾਂ ਬਾਈ ਖੇਤਾਂ 'ਚ ਫਿਰਦੇ ਸੀ, ਹੁਣ ਬਾਈਆਂ ਨੂੰ ਪਤਾ ਨਹੀਂ ਲੱਗਿਆ ਮੰਡੀ ਆ, ਤਾਂ ਕਰਕੇ ਤੁਹਾਨੂੰ ਦੱਸਦਾ ਵੀ ਮੰਡੀ ਉੱਥੋਂ ਚੱਕ ਕੇ ਇੱਧਰ ਆ ਗਈ, ਸਾਹਮਣੇ ਰੋਡ ਦੇ ਉੱਤੇ ਆ ਗਈ ਹੁਣ, ਬਿਲਕੁਲ ਰੋਡ ਤੇ ਆ। ਹਾਂ, ਕਰਮਗੜ੍ਹ ਵਾਲੇ ਰਾਹ ਦੇ ਉੱਤੇ ਆ ਗਈ ਮੰਡੀ। ਠੀਕ ਹੈ ਜੀ, ਬਾਕੀ ਤੁਹਾਨੂੰ ਅੱਜ ਇੱਕ ਬੱਕਰਾ ਦਿਖਾਉਣਾ ਪੂਰਾ ਟੌਪ ਦਾ ਮੰਡੀ 'ਚ ਕਰਾਉਣਾ, ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ। ਬਾਈ ਸਾਰੇ ਸ਼ੌਂਕ ਰੱਖਦਾ, ਘੋੜੀਆਂ ਕੱਲਿਆਂ ਦੇ, ਬੱਕਰਿਆਂ ਦੇ, ਗਾਈਆਂ ਦੇ, ਸਾਰੇ ਆਈਟਮਾਂ ਦਾ ਸ਼ੌਂਕ ਰੱਖਦਾ। ਬੱਕਰਾ ਦਿਖਾਉਣਾ ਤੁਹਾਨੂੰ, ਪੂਰਾ ਟੌਪ ਕਲਾਸ ਬੱਕਰਾ ਹੈ। ਹਾਈਟ ਹੂਟ ਵੀ ਤੁਹਾਨੂੰ ਡਿਟੇਲ ਸਾਰੀ ਲੈ ਕੇ ਦਿੰਦਾ ਵੀ ਹਾਈਟ ਕਿੰਨੀ ਕੁ ਇਹਦੀ। ਹਾਂ ਬਾਈ ਅਮਨ ਦੇ ਵੀ ਕੀ ਹਾਲ ਚਾਲ ਹੈ? ਹੋਰ ਸੈੱਟ ਹੈ? ਘਰ ਪਰਿਵਾਰ ਸੈੱਟ ਹੈ? ਬੱਕਰਾ ਆਪਣਾ ਹੈ? ਕਿੰਨੇ ਚਿਰ ਦਾ?
ਇਹ 2.5 ਸਾਲਾਂ ਦਾ।
2.5 ਸਾਲ ਦਾ। ਹਾਈਟ ਕਿੰਨੀ ਕੁ ਇਹਦੀ?
ਰੇਟ ਆਪਾਂ ਤਾਂ ਕਦੇ ਮਿਣੀ ਮੁਣੀ ਨਹੀਂ, ਮੈਨੂੰ ਲੱਗਦਾ ਹੋਊ ਇਹ 3.5 ਫੁੱਟ ਤੋਂ ਉੱਪਰ ਜਾਂ ਰੇਂਜ
ਠੀਕ ਹੈ,
4 ਫੁੱਟ ਦੇ ਲਵੇ ਹੋਊਗਾ।
ਠੀਕ ਹੈ, ਠੀਕ ਹੈ। ਕਿੰਨੇ ਦੰਦਾਂ 'ਚ ਹੈ? ਲੈ ਵੀ ਦੰਦ ਨੂੰ ਚੈੱਕ ਕਰੋ, ਕੈ ਦੰਦਾਂ 'ਚ?
8-9 ਦੰਦ ਇਹਦੇ,
9 ਦੰਦਾਂ 'ਚ ਬੱਕਰਾ। ਠੀਕ ਹੈ, ਡਿਮਾਂਡ ਕੀ ਰੱਖਦਾ ਇਹਦੀ?
1 20
ਇੱਕ ਵੀ ਡਿਮਾਂਡ ਹੈ।
ਕਰ ਦੂ, ਮੌਕੇ ਤੇ ਕਰ ਲਾਂਗੇ ਆਪਾਂ 19 21।
ਫਿਕਸ ਰੇਟ ਦੇਣਾ ਕਿੰਨੇ ਦਾ ਤੂੰ ਐਂ ਗੱਲ ਮੁਕਾ, 19 21 ਕੱਢ ਵਿੱਚੋਂ।
ਦੇਣਾ ਮੰਨ ਲਾ ਤੂੰ 80 85 ਤੱਕ ਛੱਡ।
ਠੀਕ ਹੈ, ਕੱਲੇ ਦਾ। ਠੀਕ ਹੈ, ਛੱਡਣਾ ਜਾਣੀ ਇਹਨਾਂ ਦਾ। ਕਿੰਨੇ ਦਾ ਆਖਿਆ ਤੈਂ? 85। ਲੈ ਮਿੱਤਰੋ, ਕਹਿੰਦਾ 85 ਦਾ ਜਮਾ ਲਾਸਟ ਹੈ, ਐਦੂ ਪੰਜੀ ਘੱਟ ਨਹੀਂ। ਠੀਕ ਹੈ, ਕੋਈ ਗੱਪ ਨਹੀਂ, ਕੋਈ ਝੂਠ ਨਹੀਂ। ਕਹਿੰਦਾ ਜੇ ਕਿਸੇ ਨੇ ਲਿਜਾਣਾ, ਵੀਡੀਓ ਦੇਖ ਕੇ ਆਉਣਾ ਵੀ ਇੰਨੇ ਦਾ ਦੇਣਾ ਹੀ ਹੈ। ਠੀਕ ਹੈ, ਐਦੂ ਪੰਜੀ ਘੱਟ ਦੇਣੀ ਨਹੀਂ, ਇਹ ਉੱਤੇ ਨਹੀਂ, ਤੂੰ ਥੱਲੇ ਨਹੀਂ। ਪਿੰਡ ਹਮੀਦੀ ਜ਼ਿਲ੍ਹਾ ਬਰਨਾਲਾ, ਬੱਕਰਾ ਮੰਡੀ ਜਿੱਥੇ ਲੱਗਦੀ ਹੈ। ਤੁਹਾਨੂੰ ਪਹਿਲਾਂ ਵੀ ਦੱਸਤਾ, ਡਿਟੇਲ ਸਾਰੀ ਦੇਤੀ। ਮੰਡੀ ਉੱਥੋਂ ਚੱਕ ਕੇ ਇੱਧਰ ਆ ਗਈ ਨਾਲੇ ਕੋਲੇ। ਠੀਕ ਹੈ ਜੀ,
ਸੈਲਰਾਂ ਦੇ ਕੋਲੇ।
ਸੈਲਰਾਂ ਜਮਾ ਕੋਲੇ ਆ ਗਈ।
ਚੱਲ ਆ ਪੈਸੇ ਲਾ ਦੇ।
ਹਾਈਟ ਹੂਟ ਦਾ ਬਹੁਤ ਆ ਬੱਕਰਾ, ਬਾਕੀ ਡਿਟੇਲ ਵੀ ਤੁਹਾਨੂੰ ਦੇਤੀ। ਪਲਿਆ ਹੋਇਆ ਬੱਕਰਾ, ਘਰੇਲੂ ਬੱਕਰਾ ਹੈ ਹਨਾ ਅਮਨਦੀਪ?
ਘਰ ਦਾ, ਹਾਂ ਜਮਾ ਸਾਰੇ ਘਰ ਦੀ ਨੇ ਆਪਣੇ ਕੋਲ ਜਾਨਵਰ, ਗਾਈਆਂ, ਮੱਝਾਂ, ਘੋੜੀਆਂ, ਸਾਰਾ ਕੁਝ ਘਰ ਦੇ ਹੀ ਆ।
ਘਰ ਦਾ ਬੱਕਰਾ ਹਨਾ? ਠੀਕ ਹੈ। ਬਾਈ ਪੂਰਾ ਤਕੜਾ ਸ਼ੌਂਕ ਰੱਖਦਾ, ਘੋੜੀਆਂ, ਮੱਝਾਂ, ਗਾਈਆਂ, ਸਾਰੇ ਕਾਸੇ ਦਾ ਸ਼ੌਂਕ ਰੱਖਦਾ। ਠੀਕ ਹੈ ਜੀ। ਨੰਬਰ ਕੀ ਆ ਅਮਨਦੀਪ ਆਪਣਾ?
98770
98770 86603 ਇਹ
86603।
ਹਾਂ ਵੀਰੇ,
ਨੰਬਰ ਆ ਵੀ ਦਾ, ਜੇ ਕੋਈ ਬੱਕਰਾ ਲੈਣ ਦਾ ਚਾਹਵਾਨ ਹੋਵੇ। ਠੀਕ ਹੈ ਜੀ।
ਵੀਰੇ 40,000 ਰੁਪਏ ਦਈਏ। ਦੇਖ 40,000।
ਦੇਖ ਲੈ।
ਹਾਂ ਦੇਖੋ ਜੀ, ਸਾਈ ਫੜਾਉਣ।
40 ਵਾਲੇ ਵੀ ਖੜੇ ਨੇ ਆਪਣੇ ਕੋਲ ਘਰੇ।
ਉਹ ਨਾ ਕੋਈ ਨਾ ਕੋਈ ਵੀਰੇ
ਉਹ ਨਹੀਂ ਬੋਲ ਯਾਰ, ਦੇਖ ਲੈ ਇਹਦਾ ਰੁਪਈਏ ਨਗਦ ਕਿੰਨੇ।
40 ਵਾਲੇ ਵੀ ਖੜੇ ਨੇ ਆਪਣੇ ਕੋਲ ਘਰੇ।
ਚੱਲ ਉਹ ਨਹੀਂ ਗੱਲ ਹੁੰਦੀ।
ਕੋਈ ਨਾ ਕੋਈ ਨਾ ਵੀਰੇ, ਜਿਹਦਾ ਜਿੰਨਾ ਕਿ ਸਾਨੂੰ ਜੱਚਿਆ ਵੀਰੇ ਲਾਤਾ ਸੀ, ਕਿਹੜਾ ਲੈ ਕੇ ਜਾਂਦੇ ਆ। ਜੇ ਤੁਹਾਨੂੰ ਭੋਗਦਾ ਲੈ ਲਓ, ਰੁਪਈਏ ਦਿੰਦੇ ਆ ਭਾਈ ਤੁਹਾਨੂੰ।
ਹਾਂ, ਰੁਪਈਏ ਗਿਣ ਲਓ। ਦੇਖ ਲੈ,
ਹਾਈਟ ਹੂਟ ਦਾ ਚੰਗਾ ਬੱਕਰਾ।
ਹਾਂ ਜੀ, ਹਾਂ। ਨਹੀਂ ਅਸੀਂ ਵੀ ਵੀਰੇ ਪੈਸੇ ਵੀ ਤਾਂ ਹੀ ਲਾਏ ਨੇ।
ਦੇਖ ਲੈ ਲਾਣੇਦਾਰੇ, ਮਾੜੀ ਮੋਟੀ ਕਸਰ ਕੱਢ ਲੈਨੇ ਹੈ।
ਨਹੀਂ ਨਹੀਂ,
ਤੁਸੀਂ ਤਾਂ ਦੂਰ ਧੁੱਪ ਜਾ ਕੇ ਖੜ ਗਏ, ਪਤਾ ਨੀ ਧੁੱਪ ਨਾਲ ਦਿਮਾਗ ਖਰਾਬ।
ਮੈਂ ਚੱਲਦਾ ਸੀ ਉਹਦਾ ਟਰਾਲੀ ਖਾਲੀ ਕਰੋ
ਪਾਰਾ ਚੜ ਜੂ ਸਾਹਮਣੇ, ਆ ਜਾਓ।
ਹਾਂ
ਕਰਦਾ ਹੀ ਰਹਿੰਦਾ ਇਹਦਾ ਧੁੱਪੇ ਰਹਿੰਦੇ ਆ।
ਚਲ ਕੋਈ ਨਾ, ਚਲੋ ਕੋਈ ਨਾ ਜੀ, ਕੋਈ ਗੱਲ ਨਹੀਂ।
ਦੇਖ ਲਓ ਜਿਹਦਾ ਰੁਪਈਏ ਕਿੰਨੇ ਨਗਦ।
ਨਾ
ਆ ਲੈ ਵੀ 45 ਦਾ ਪੂਰਾ।
ਨਾ ਨਾ ਨਾ, 45
ਹਾਂ, ਫਿਰ ਲਾਸਟ ਦੱਸ ਦੋ ਤੁਸੀਂ।
ਮਾੜਾ ਜਿਹਾ ਖੁੱਲ ਕੇ ਰੇਟ ਲਾ ਬਾਈ,
90,000 ਰੁਪਏ ਲਵਾਂਗੇ।
ਹੈਂ?
ਮੰਡੀ ਆ ਇਹ।
ਚੱਲ 50 ਫੜ।
90,000 ਨਹੀਂ, 50 ਵੀ ਥੋੜਾ ਯਾਰ,
50 ਫੜ।
ਹਾਂ,
ਤੈਨੂੰ 90,000 ਕਹਿੰਦਾ,
90 ਦਾ ਜ਼ਿਆਦਾ ਯਾਰ,
90,000 ਰੁਪਏ ਤੈਨੂੰ ਕਹਿ।
ਨਹੀਂ, ਬੱਕਰੇ ਦੀ ਕੁਆਲਿਟੀ ਵੀ ਦੇਖੋ।
ਜਿੰਨਾ ਕੁ ਮਾਲ ਆ ਉਹਨੇ।
ਬੱਕਰਾ ਵੀ ਦੇਖੋ, ਬੱਕਰੇ ਦੀ ਕੁਆਲਿਟੀ ਦੇਖੋ, ਘਰ ਦਾ ਪਾਲਿਆ ਵਾ, ਸ਼ੌਕ ਨਾਲ ਪਾਲਿਆ।
ਆ ਲੈ ਫੜ, 55 ਦਾ ਹੋ ਗਿਆ, ਫੜ।
ਨਹੀਂ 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 ਨਹੀਂ,
ਫੜ ਲੈ। ਉਹ ਬਹੁਤ ਨੇ ਹੁਣ ਤਾਂ। ਫੇਰ ਹੁਣ ਕੀ ਕਸ ਰਹੇਗੀ?
ਕਸਰ ਬਹੁਤ ਆ ਗਈ।
ਫੇਰ ਸਹੀ ਟਿਕਾਣੇ ਤੇ ਆ ਜਾਓ, ਫਿਰ ਟਿਕਾਣੇ ਤੇ ਹੋ ਜਾਓ ਵੇਚਣਾ।
ਤੁਸੀਂ ਵੀ ਟਿਕਾਣੇ ਵਾਲੇ ਪੈਸੇ ਲਾਓ,
ਅਸੀਂ ਵੀ ਲਾਤੇ, ਬਹੁਤ ਲਾਤੇ ਸੀ, ਕਿਹੜਾ ਕੱਟ ਲਏ, ਕੱਚਾ ਮੁੱਲ ਥੋੜੀ ਲਾਇਆ।
ਹਾਂ ਠੀਕ ਹੈ।
ਖੁੱਲ ਕੇ ਰੇਟ ਲਾ ਬਾਈ, ਖੁੱਲ ਕੇ ਜੇ ਬੱਕਰਾ ਲੈਣਾ। ਜੇ
ਖੁੱਲ ਕੇ ਰੇਟ ਲਾ ਜੀ।
ਤੁਸੀਂ ਵੀ ਸਹੀ ਤੇ ਆ ਜਾਓ।
ਭੁੱਬਲ ਚ ਘੋਟਣੇ ਮਾਰਿਆ ਤਾਂ ਕੀ ਕਹਿਣਾ।
ਯਾਰ 60,000 ਰੁਪਇਆ ਲਾ ਯਾਰ ਤੂੰ, ਚੱਕ ਚੱਕ।
ਲੈ ਫੜੋ 60 ਰੁਪਏ।
ਥੋੜਾ
ਲੈ ਹਜੇ ਵੀ ਥੋੜਾ, ਹੱਦ ਹੋ ਗਈ, 60 ਵੀ ਥੋੜਾ ਸੀ।
ਹਾਂ
ਲੈ 62 ਦਾ ਹੋ ਗਿਆ, ਲੈ ਫੜ ਹੁਣ, ਲੈ ਗਿਣ ਰੁਪਈਏ ਹੈ।
ਚੱਕ ਹੁਣ ਬਾਹਰ ਦਾ ਹੋ ਗਿਆ, ਲੈ ਦੇ ਲਾ ਹੁਣ। ਹੁਣ ਦੇਖੋ ਜੀ, ਚੱਕ ਯਾਰ 65 ਦਾ ਕਰਤਾ ਜੇ ਦੇਣਾ ਤੇ ਫੜਾ, ਚੱਕ 65 ਦਾ ਚੱਕ।
ਲੈ ਦੱਸ ਹਜੇ ਵੀ ਕਰ। ਆ ਲੈ ਫੜ, ਫੜ ਰੁਪਈਏ ਫੜ, ਆ ਲੈ ਫੜ ਰੁਪਈਏ।
ਆ ਫੜ ਲਾ ਯਾਰ ਅਸੀਂ ਵੀ। ਹਾਂ 65 ਦਾ ਕਰ ਦੇ। ਹਾਂ ਹਾਂ ਚੱਕ।
65,000 ਰੁਪਏ ਹੋ ਗਿਆ, ਠੀਕ ਹੈ। ਆ ਲੈ ਰੁਪਈਏ ਗਿਣ ਲੈ।
ਹਾਂ ਹਾਂ, ਇਹਦੀ ਗੱਲ ਨਹੀਂ ਕੋਈ ਕੋਈ
ਗਿਣ ਦੇ ਲੈ।
ਚੱਲ ਆ ਫੜ ਵੀ, ਆ ਫੜ ਲਾਸਟ।
ਚੱਕ ਲੈ।
ਰੁਪਈਆ 85,000 ਦੇ। ਤੇ ਚਿੱਤ ਮਾਂ ਦਾ ਲੈ ਜਾ, ਚਿੱਤ ਮਾਂ ਦਾ ਨਾ।
ਲੈ ਯਾਰ ਹੁਣ ਅਸੀਂ ਨੇ 70,000 ਰੁਪਇਆ ਫੜ ਯਾਰ, ਲੈ ਫੜ, 70 ਦਾ ਹੋ ਗਿਆ।
70,000 ਰੁਪਇਆ ਜੀ।
ਉਹ 70 ਥੋੜਾ ਯਾਰ, 75 ਦਾ ਕਰ,
ਲੈ ਥੋੜਾ, ਹਜੇ ਵੀ ਥੋੜਾ, ਇਹਦਾ
75
75 ਦਾ ਕਰ,
ਪੂਰਾ ਹੋਣਾ ਹੀ ਨਹੀਂ।
ਕਰ ਦੋ ਯਾਰ ਬਾਈ, 75 ਕਰ ਦੋ ਬਸ।
75 ਦਾ ਕਰ।
ਚੱਲ 75 ਦਾ ਕਰਦੇ, ਚੱਲ ਚੱਕ।
ਉਹ 75 ਕਿੱਥੇ ਯਾਰ?
ਉਹ ਚੱਲ ਤੂੰ ਕਰਦੇ ਕੋਈ ਨਹੀਂ।
ਹਾਂ, ਉਹ ਤਾਂ ਲੈ ਹੀ ਨਹੀਂ ਜਾਣੇ ਉਹ
ਚੱਲ ਜੀ 75 ਦਾ ਹੋ ਗਿਆ ਜੀ।
ਲੈ 72,000 ਰੁਪਇਆ ਹੋ ਗਿਆ, ਚੱਲ 72000 ਦਾ ਹੋ ਗਿਆ।
ਨਹੀਂ ਮੈਂ
72 ਦਾ ਹੋ ਗਿਆ ਲੈ।
ਨਹੀਂ ਯਾਰ, ਥੋੜਾ 72 ਯਾਰ, ਥੋੜਾ ਯਾਰ।
ਹਜੇ ਵੀ ਥੋੜਾ ਜਿਹਾ।
ਹੋਰ ਪਾ ਦਿਓ 1000 ਤਾਂ ਕੀ ਆ।
ਚੱਲ 73 ਦਾ ਫੜ ਲੈ, ਪੈਸੇ ਹੋ ਗਏ ਪੱਕੇ। ਆ ਫੜ ਵੀ ਬੱਕਰਾ ਲੈ।
ਲੈ ਬੱਕਰਾ ਫੜ।
73000 ਰੁਪਏ ਗਿਣ ਲਓ।
70,000 ਰੁਪਏ ਦੇ ਦੇ।
ਚੱਲ ਵੀ ਫੜਾ।
ਲੈ ਵੀ ਕਿੰਨੇ ਦਾ ਕਰਤਾ?
73 ਦਾ।
73000 ਦਾ ਹੋ ਗਿਆ ਜੀ।
ਠੀਕ ਹੈ।
70 ਤੇ
ਲੈ ਪੈਸੇ ਮਾੜੇ ਜਿਹੇ ਗਿਣੋ ਕੇਰਾਂ।
ਆ ਲਓ।
ਕੋਈ ਨਾ, ਗੱਲ ਲਓ।
ਕੀ ਵਾਲਾ ਕਮਾਲ।
ਆ 20 ਹੋ ਗਏ, ਬਾਕੀ ਹੁਣ ਗੂਗਲ ਪੇ ਚੱਲਦਾ ਮੁੰਡਿਆ, ਗੂਗਲ ਪੇ ਕਰਾਂਗੇ ਬਾਕੀ ਪੈਸੇ।
ਬਸ ਠੀਕ ਹੈ, ਗੂਗਲ ਪੇ ਕਰ ਦਿਓ।
ਹਾਂ, ਗੂਗਲ ਪੇ ਕਰ ਦਾਂਗੇ ਜੀ।
ਆ 20 ਗਿਣ ਕੇ ਆਪਦਾ ਜੇਬ ਚ ਪਾ ਲਓ।
ਕੋਈ ਨਾ, ਗੂਗਲ ਪੇ ਬਾਹਰ ਲੈਣੇ ਜੀ।
ਚਲੋ ਜੀ।
ਆ ਜੇਬ ਚ ਪਾਓ 20।